ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਜੋ ਗਾਵਾਂ ਮੱਝਾਂ ਚਾਰਨ ਵਾਲੀ ਸਾਖੀ, ਜਿਸ ਦੇ ਵਿੱਚ ਗੁਰੂ ਸਾਹਿਬ ਜੀ ਮਹਾਰਾਜ ਜੀ ਦੀਆਂ ਮੱਝਾਂ ਸਾਰੇ ਖੇਤ ਉਜਾੜ ਦਿੰਦੀਆਂ ਨੇ ਕਿਸੇ ਜੱਟ ਦੇ, ਤਾਂ ਉਸ ਨੇ ਗੁਰੂ ਸਾਹਿਬ ਜੀ ਮਹਾਰਾਜ ਨਾਲ ਝਗੜਾ ਕੀਤਾ। ਉਹ ਖੇਤ ਫੇਰ ਹਰੇ ਭਰੇ ਹੋ ਗਏ। ਉਹ ਸਾਖੀ ਆਪ ਜੀ ਸਰਵਣ ਕਰ ਚੁੱਕੇ ਹੋ। ਅੱਜ ਉਸ ਤੋਂ ਅਗਲੀ ਸਾਖੀ ਸਰਵਣ ਕਰੀਏ ਕਿ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦੇ ਸੀਸ ਤੇ ਸੱਪ ਨੇ ਛਾਂ ਕਿਉਂ ਕੀਤੀ ਤੇ ਉਹ ਕਿਸ ਨੇ ਵੇਖਿਆ। ਜਿਸ ਤਰ੍ਹਾਂ ਪਹਿਲੀ ਵਾਰ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਹ ਕੌਤਕ ਵੇਖ ਕੇ ਕਿ ਉਜੜੀ ਖੇਤੀ ਹਰੀ ਹੋ ਗਈ ਹੈ, ਰਾਏ ਬੁਲਾਰ ਜੀ ਹੈਰਾਨ ਹੋ ਗਏ ਸਨ। ਇਸੇ ਤਰ੍ਹਾਂ ਹੁਣ ਵੀ ਗੁਰੂ ਸਾਹਿਬ ਜੀ ਦਾ ਇਹ ਹੈਰਾਨ ਕਰਨ ਵਾਲਾ ਕੌਤਕ ਹੈ। ਗੁਰੂ ਸਾਹਿਬ ਜੀ ਮਹਾਰਾਜ ਫੇਰ ਜਦੋਂ ਆਪਣੇ ਪਿਤਾ ਦੀ ਆਗਿਆ ਮੰਨ ਕੇ ਮੱਝਾਂ ਚਾਰਨ ਵਾਸਤੇ ਗਏ ਨੇ, ਖੇਤਾਂ ਦੇ ਵਿੱਚ ਗਏ। ਅੱਜ ਮੱਝਾਂ ਗਾਵਾਂ ਚਾਰਦਿਆਂ ਚਾਰਦਿਆਂ ਦੁਪਹਿਰ ਹੋ ਚੁੱਕੀ ਹੈ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਆਨੰਦ ਪ੍ਰਸੰਨ ਹੋ ਕੇ ਇੱਕ ਦਰਖਤ ਦੇ ਹੇਠ ਬੈਠ ਗਏ ਹਨ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਮਹਾਰਾਜ ਜਿੱਥੇ ਵੀ ਜਾ ਕਰਕੇ ਬੈਠਦੇ ਨੇ, ਪਰਮੇਸ਼ਰ ਨੂੰ ਯਾਦ ਕਰਦੇ ਨੇ। ਇਸੇ ਤਰ੍ਹਾਂ ਧੁੱਪ ਬਹੁਤ ਸੀ, ਗੁਰੂ ਸਾਹਿਬ ਜੀ ਮਹਾਰਾਜ ਬੈਠੇ ਤੇ ਮੱਝਾਂ ਗਾਵਾਂ ਵੀ ਛਾਵੇਂ ਬੈਠ ਗਈਆਂ। ਤਾਂ ਗੁਰੂ ਸਾਹਿਬ ਜੀ ਮਹਾਰਾਜ ਨੇ ਇੱਕ ਕੱਪੜਾ ਜੋ ਹੈ ਉਹ ਦਰਖਤ ਦੀ ਛਾਵੇਂ ਹੇਠਾਂ ਵਿਛਾਇਆ ਹੈ। ਉੱਪਰ ਆਪ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਵਿਸ਼ਰਾਮ ਕਰ ਰਹੇ ਨੇ, ਲੰਮੇ ਪੈ ਗਏ ਨੇ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਲੰਮੇ ਪਏ ਵੀ ਪਰਮੇਸ਼ਰ ਦੇ ਨਾਲ ਸੁਰਤੀ ਜੋੜ ਕੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਧਿਆਨ ਧਰਦੇ ਨੇ। ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਇਸ ਤਰ੍ਹਾਂ ਆਰਾਮ ਫਰਮਾ ਰਹੇ ਨੇ ਜਿਸ ਤਰ੍ਹਾਂ ਕੋਈ ਗੂੜ੍ਹੀ ਨੀਂਦੇ ਸੁੱਤਾ ਪਿਆ ਹੋਵੇ। ਤਾਂ ਸਾਧ ਸੰਗਤ ਜੀਓ, ਇਸ ਤਰ੍ਹਾਂ ਕਾਫੀ ਜਦੋਂ ਸਮਾਂ ਗੁਰੂ ਸਾਹਿਬ ਜੀ ਨੂੰ ਲੰਮੇ ਪਿਆਂ ਗੁਜ਼ਰ ਗਿਆ, ਦਿਨ ਦੇ ਹਿਸਾਬ ਦੇ ਨਾਲ ਪਰਛਾਵਾਂ ਢਲਣਾ ਸ਼ੁਰੂ ਹੋਇਆ ਹੈ। ਉਹ ਪਰਛਾਵਾਂ ਦਰਖਤ ਦਾ ਜੋ ਗੁਰੂ ਨਾਨਕ ਪਾਤਸ਼ਾਹ ਜੀ ਦੇ ਉੱਪਰ ਸੀ, ਉਹ ਪਰਛਾਵਾਂ ਦੂਸਰੇ ਪਾਸੇ ਨੂੰ ਘੁੰਮ ਗਿਆ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੇ ਸੋਹਣੇ ਮੁਖੜੇ ਦੇ ਉੱਪਰ ਹੁਣ ਧੁੱਪ ਆ ਗਈ ਹੈ।
ਧੁੱਪ ਆਉਣ ਦੇ ਨਾਲ ਗੁਰੂ ਸਾਹਿਬ ਜੀ ਦਾ ਮੁਖੜਾ ਲਾਲ ਹੋਇਆ ਤੇ ਗਰਮੀ ਦਾ ਮੌਸਮ ਆ, ਗਰਮੀ ਕਰਕੇ ਪਸੀਨਾ ਆ ਗਿਆ ਹੈ। ਇਤਿਹਾਸ ਦੇ ਵਿੱਚ ਲਿਖਿਆ ਹੈ, ਵਿਸਾਖ ਦੀ ਇਹ ਰੁੱਤ ਹੈ, ਵਿਸਾਖ ਦਾ ਮਹੀਨਾ ਹੈ ਤੇ ਕਣਕਾਂ ਪੱਕੀਆਂ ਹੋਈਆਂ ਹਨ। ਆਪ ਜੀ ਜਾਣਦੇ ਹੋ ਕਿ ਵਿਸਾਖ ਦੀ ਰੁੱਤ ਵਿੱਚ ਜਦੋਂ ਕਣਕਾਂ ਪੱਕਦੀਆਂ ਨੇ, ਖੁਸ਼ਕ ਹਵਾਵਾਂ ਚੱਲਦੀਆਂ ਨੇ, ਗਰਮੀ ਦੀ ਬਹਾਰ ਹੁੰਦੀ ਹੈ। ਸੋ ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਮੁਖੜੇ ਤੇ ਧੁੱਪ ਆਈ ਹੈ। ਜਦੋਂ ਪਸੀਨਾ ਆਇਆ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਕੌਤਕ ਵਰਤਾਇਆ ਕਿ ਇੱਕ ਸ਼ੇਸ਼ ਨਾਗ ਉਸ ਨੇ ਆਪਣਾ ਸੁਆਮੀ ਜਾਣਿਆ, ਉਸ ਨੇ ਆਪਣਾ ਮਾਲਕ ਜਾਣਿਆ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਆਪ ਨਰਾਇਣ ਕਲਾਧਾਰ ਜਗ ਮਹਿ ਪਰਵਰਿਓ, ਸਾਰਿਆਂ ਨੂੰ ਪੈਦਾ ਕਰਨ ਵਾਲੇ ਇਸ ਸੰਸਾਰ ਤੇ ਗਿਆਨ ਦਾ ਚਾਨਣ ਲੈ ਕਰਕੇ ਆਏ। ਤਾਂ ਹੁਣ ਸ਼ੇਸ਼ ਨਾਗ ਨੇ ਵੇਖਿਆ ਕਿ ਇਹ ਮੇਰਾ ਮਾਲਕ ਹੈ, ਸੁਆਮੀ ਹੈ, ਅੱਜ ਮੈਨੂੰ ਇਹ ਸਮਾਂ ਮਿਲਿਆ ਹੈ, ਮੈਂ ਸੇਵਾ ਕਮਾ ਲਵਾਂ, ਕਿਉਂਕਿ ਗੁਰੂ ਸਾਹਿਬ ਜੀ ਸੁੱਤੇ ਪਏ ਨੇ, ਮੈਂ ਇਹਨਾਂ ਦੇ ਮੁਖੜੇ ਤੇ ਛਾਂ ਕਰਾਂ, ਮੈਨੂੰ ਇਸ ਦਾ ਬੜਾ ਵੱਡਾ ਫਲ ਮਿਲੇਗਾ। ਸੋ ਇਸ ਸੇਵਾ ਭਾਵਨਾ ਨੂੰ ਲੈ ਕੇ ਸ਼ੇਸ਼ ਨਾਗ ਇਤਿਹਾਸ ਦੇ ਵਿੱਚ ਪੁਰਾਤਨ ਭਾਈ ਬਾਲੇ ਵਾਲੀ ਜਨਮ ਸਾਖੀ ਦੇ ਵਿੱਚ ਇਹ ਵੀ ਲਿਖਿਆ ਹੈ ਕਿ ਸਫੇਦ ਰੰਗ ਦਾ ਸੀ। ਭਾਵੇਂ ਤਸਵੀਰਾਂ ਵਿੱਚ ਆਪਾਂ ਰੰਗ ਕਾਲੇ ਵੀ ਵੇਖਦੇ ਹਾਂ, ਪਰ ਇਹ ਜੋ ਜਨਮ ਸਾਖੀ ਵਿੱਚ ਲਿਖਿਆ ਹੈ ਉਹ ਭਾਈ ਬਾਲਾ ਜੀ ਲਿਖਦੇ ਨੇ ਕਿ ਸਫੇਦ ਰੰਗ ਦਾ ਸੀ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਸੋਹਣੇ ਮੁਖੜੇ ਦੇ ਉੱਤੇ ਆਪਣਾ ਫਨ ਖਿਲਾਰ ਕੇ ਜਿਸ ਪਾਸਿਓਂ ਸੂਰਜ ਦੀ ਧੁੱਪ ਪੈ ਰਹੀ ਹੈ, ਉਸ ਪਾਸੇ ਸ਼ੇਸ਼ ਨਾਗ ਗੁਰੂ ਸਾਹਿਬ ਜੀ ਦੇ ਮੁਖੜੇ ਤੇ ਆ ਕਰਕੇ ਹੁਣ ਫਨ ਉੱਪਰ ਨੂੰ ਕਰਕੇ ਬੈਠ ਗਿਆ ਹੈ। ਸਾਧ ਸੰਗਤ ਜੀਓ, ਗੁਰੂ ਨਾਨਕ ਪਾਤਸ਼ਾਹ ਜੀ ਦੇ ਮੁਖੜੇ ਤੇ ਛਾਂ ਕਰਕੇ ਸ਼ੇਸ਼ ਨਾਗ ਸੇਵਾ ਕਰ ਰਿਹਾ ਹੈ। ਕਣਕ ਪੱਕੀ ਪਈ ਹੈ। ਉਧਰ ਰਾਏ ਬੁਲਾਰ, ਜਿਸ ਨੇ ਪਹਿਲਾਂ ਵੀ ਗੁਰੂ ਸਾਹਿਬ ਜੀ ਦਾ ਕੌਤਕ ਵੇਖਿਆ, ਖੇਤੀ ਹਰੀ ਭਰੀ ਹੋ ਗਈ ਸੀ। ਹੁਣ ਕਣਕਾਂ ਨੂੰ ਵੇਖਦਾ ਹੋਇਆ, ਕਿਉਂਕਿ ਉਹ ਕਣਕ ਖਰੀਦਿਆ ਵੀ ਕਰਦਾ ਸੀ, ਵਪਾਰੀ ਸੀ, ਚੌਧਰੀ ਸੀ।
ਜਦੋਂ ਖੇਤਾਂ ਦੇ ਵਿੱਚੋਂ ਦੀ ਲੰਘਿਆ ਤਾਂ ਵੇਖਦਾ ਹੈ ਕਿ ਇੱਕ ਨੌਜਵਾਨ ਸੁੱਤਾ ਪਿਆ ਹੈ ਤੇ ਨਾਗ ਉਸ ਦੇ ਸਰ੍ਹਾਣੇ ਬੜਾ ਭਿਆਨਕ ਵੱਡੀ ਫਨ ਵਾਲਾ ਸ਼ੇਸ਼ ਨਾਗ ਖਲੋਤਾ ਹੋਇਆ ਹੈ। ਉਸਨੇ ਛਾਂ ਕੀਤੀ ਹੈ ਮੂੰਹ ਦੇ ਉੱਤੇ। ਰਾਏ ਬੁਲਾਰ ਇਹ ਕੌਤਕ ਵੇਖ ਕੇ ਹੈਰਾਨ ਹੋ ਗਿਆ, ਉੱਥੇ ਹੀ ਖੜ੍ਹਾ ਹੋ ਗਿਆ, ਦੂਰ ਆਪਣਾ ਘੋੜਾ ਖਿਲਾਰਿਆ, ਡਰ ਗਿਆ ਹੈ। ਵਿਚਾਰਨ ਲੱਗਾ ਕਿ ਭਾਈ ਜੇ ਤੇ ਇਹ ਨੌਜਵਾਨ ਜਿਉਂਦਾ ਹੋਇਆ ਤੇ ਫਿਰ ਇਹ ਕੋਈ ਆਮ ਇਨਸਾਨ ਨਹੀਂ, ਕੋਈ ਔਲੀਆ ਅੰਬੀਆ, ਕੋਈ ਅਵਤਾਰ ਹੈ, ਜਿਸ ਦੀ ਇਹ 84 ਲੱਖ ਜੂਨ ਦੇ ਵਿੱਚ ਪਏ ਜੀਵ ਜੰਤ ਵੀ ਸੇਵਾ ਕਰਦੇ ਨੇ। ਤੇ ਜਿੰਨਾ ਇਹ ਸੱਪ ਜ਼ਹਿਰੀਲਾ ਹੈ, ਜੇਕਰ ਇਹ ਸੱਪ ਇਸ ਦਾ ਸਾਹ ਪੀ ਗਿਆ ਹੋਇਆ ਤਾਂ ਇਹ ਮਰ ਗਿਆ ਹੋਵੇਗਾ। ਇਹ ਵਿਚਾਰਾਂ ਵਿਚਾਰਦਾ ਹੋਇਆ ਰਾਏ ਬੁਲਾਰ ਜੋ ਉਸ ਦੇ ਨਾਲ ਆਦਮੀ ਸਨ, ਉਹਨਾਂ ਨੂੰ ਆਖਣ ਲੱਗਾ ਕਿ ਜਾਓ ਵੇਖੋ ਤੇ ਸਹੀ, ਇਹ ਨੌਜਵਾਨ ਕੌਣ ਸੁੱਤਾ ਪਿਆ ਹੈ। ਹੁਣ ਰਾਏ ਬੁਲਾਰ ਦੇ ਭੇਜੇ ਹੋਏ ਆਦਮੀ ਦੂਰ ਤੋਂ ਹੀ ਘੁੰਮ ਕੇ ਉਸ ਪਾਸੇ ਗਏ ਨੇ ਜਿਸ ਪਾਸੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਮੁਖੜਾ ਕੀਤਾ ਹੋਇਆ ਸੀ। ਤਾਂ ਵੇਖ ਕੇ ਆਖਣ ਲੱਗੇ, ਰਾਏ ਬੁਲਾਰ ਜੀ, ਇਹ ਤੇ ਤੁਹਾਡੇ ਕਾਲੂ ਪਟਵਾਰੀ ਦਾ ਪੁੱਤਰ ਨਾਨਕ ਸੁੱਤਾ ਪਿਆ ਹੈ। ਤਾਂ ਰਾਏ ਬੁਲਾਰ ਨੇ ਜਦੋਂ ਇਹ ਸੁਣਿਆ, ਆਖਣ ਲੱਗਾ, ਜਾਓ ਜਾ ਕੇ ਜਗਾਓ, ਵੇਖੋ ਇਹ ਜਿਉਂਦਾ ਹੈ ਜਾਂ ਸੱਪ ਨੇ ਇਸ ਦੇ ਸਾਹ ਪੀ ਲਏ ਨੇ। ਜਾਂ ਉਹ ਰਾਏ ਬੁਲਾਰ ਦੇ ਭੇਜੇ ਆਦਮੀ ਗੁਰੂ ਸਾਹਿਬ ਜੀ ਦੇ ਨੇੜੇ ਪਹੁੰਚੇ ਹਨ ਤਾਂ ਉਹ ਸੱਪ ਜਿਸ ਨੇ ਗੁਰੂ ਨਾਨਕ ਪਾਤਸ਼ਾਹ ਜੀ ਤੇ ਛਾਂ ਕੀਤੀ ਹੋਈ ਸੀ, ਉਹ ਗਾਇਬ ਹੋ ਗਿਆ ਹੈ। ਤਾਂ ਉਹਨਾਂ ਨੇ ਜਾ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਜਗਾਇਆ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਉੱਠ ਬੈਠੇ ਨੇ, ਜਾਂ ਵੇਖਦੇ ਨੇ ਤੇ ਰਾਏ ਬੁਲਾਰ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਖਲੋਤੇ ਹੋਏ ਨੇ। ਗੁਰੂ ਨਾਨਕ ਪਾਤਸ਼ਾਹ ਜੀ ਨੇ ਹੱਥ ਜੋੜੇ, ਰਾਏ ਬੁਲਾਰ ਨੂੰ ਸਲਾਮ ਕੀਤੀ ਹੈ, ਕਿਉਂਕਿ ਰਾਏ ਬੁਲਾਰ ਇਲਾਕੇ ਦਾ ਚੌਧਰੀ ਸੀ। ਪਰ ਰਾਏ ਬੁਲਾਰ ਨੇ ਅੱਜ ਘੋੜੇ ਤੋਂ ਉਤਰਨਾ ਕੀਤਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੇ ਰੱਬੀ ਅਵਤਾਰ ਦੇ ਦਰਸ਼ਨ ਜੋ ਹੋਏ ਸਨ, ਰਾਏ ਬੁਲਾਰ ਪਛਾਣ ਗਿਆ ਹੈ, ਘੋੜੇ ਤੋਂ ਉਤਰਿਆ। ਗੁਰੂ ਨਾਨਕ ਪਾਤਸ਼ਾਹ ਜੀ ਨੂੰ ਰਾਏ ਬੁਲਾਰ ਨੇ ਆਪਣੇ ਗਲ ਦੇ ਨਾਲ ਲਾਇਆ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦਾ ਮੱਥਾ ਚੁੰਮਿਆ। ਅੱਜ ਰਾਏ ਬੁਲਾਰ ਨੇ, ਭਾਵੇਂ ਉਮਰ ਵਿੱਚ ਵੱਡਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਅਜੇ ਬਚਪਨ ਦੇ ਵਿੱਚ ਨੇ, ਪਰ ਰੱਬ ਦੇ ਜੋ ਦੀਦਾਰੇ ਕਰ ਲਏ, ਹੱਥ ਜੋੜ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਬੰਦਗੀ ਕੀਤੀ ਹੈ। ਬੜਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਤਿਕਾਰ ਕੀਤਾ, ਅਦਬ ਕੀਤਾ। ਤੇ ਹੋਰ ਵੀ ਬਹੁਤ ਲੋਕ ਜੋ ਇਸ ਰਾਏ ਬੁਲਾਰ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਹੱਥ ਜੋੜ ਕੇ ਖਲੋਤੇ ਨੂੰ ਵੇਖ ਰਹੇ ਨੇ, ਉਹ ਆਖਦੇ ਨੇ ਕਿ ਇਸ ਨੌਜਵਾਨ ਦੇ ਉੱਤੇ ਰਾਏ ਬੁਲਾਰ ਦੀ ਬੜੀ ਮਿਹਰਬਾਨੀ ਹੋ ਰਹੀ ਹੈ। ਰਾਏ ਬੁਲਾਰ ਜੀ ਇਸ ਦੇ ਅੱਗੇ ਹੱਥ ਜੋੜ ਕੇ ਖੜ੍ਹੇ ਨੇ। ਰਾਏ ਬੁਲਾਰ ਇਸ ਨੌਜਵਾਨ ਨੂੰ ਬਹੁਤ ਚੰਗਾ ਚਾਹੁੰਦਾ ਹੈ। ਤਾਂ ਫਿਰ ਰਾਏ ਬੁਲਾਰ ਜੀ ਘਰ ਆਏ ਨੇ। ਮਹਿਤਾ ਕਾਲੂ ਜੀ ਨੂੰ ਸੱਦਾ ਭੇਜਿਆ। ਜਿਸ ਵੇਲੇ ਪਟਵਾਰੀ ਮਹਿਤਾ ਕਾਲੂ ਰਾਏ ਬੁਲਾਰ ਦੇ ਕੋਲ ਆਇਆ ਹੈ ਤੇ ਰਾਏ ਬੁਲਾਰ ਜੀ ਆਖਣ ਲੱਗੇ, ਕਾਲੂ, ਇੱਕ ਮੈਂ ਤੈਨੂੰ ਗੱਲ ਦੱਸਣ ਲੱਗਾ, ਧਿਆਨ ਦੇ ਨਾਲ ਸੁਣੀਂ ਤੇ ਮੰਨੀਂ ਵੀ ਜ਼ਰੂਰ। ਕਾਲੂ, ਤੇਰਾ ਜੋ ਪੁੱਤਰ ਨਾਨਕ ਹੈ, ਇਸ ਨੂੰ ਇਕੱਲਾ ਆਪਣਾ ਪੁੱਤਰ ਕਰਕੇ ਹੀ ਨਾ ਜਾਣੀਂ। ਇਹ ਕੋਈ ਆਮ ਇਨਸਾਨ ਨਹੀਂ, ਇਹ ਤੇ ਕੋਈ ਪਰਮੇਸ਼ਰ ਦਾ ਭਗਤ ਹੈ। ਹੇ ਕਾਲੂ, ਅੱਜ ਮੈਂ ਵੇਖਿਆ ਗੁਰੂ ਨਾਨਕ ਪਾਤਸ਼ਾਹ ਜੀ ਦੇ ਵਿੱਚੋਂ ਮੈਨੂੰ ਮੇਰੇ ਖੁਦਾ ਦੇ ਦਰਸ਼ਨ ਹੋਏ ਨੇ। ਮੇਰੀ ਗੱਲ ਮੰਨ, ਨਾਨਕ ਨੂੰ ਕਦੇ ਝਿੜਕੀਂ ਨਾ, ਨਾ ਹੀ ਇਸ ਨੂੰ ਕਦੇ ਕੋਈ ਕੌੜਾ ਬਚਨ ਬੋਲੀਂ। ਤੇ ਮੇਰੀ ਗੱਲ ਇਹ ਵੀ ਮੰਨੀਂ, ਨਾ ਕਦੇ ਨਾਨਕ ਦਾ ਮੂੰਹ ਫਟਕਾਰੀਂ। ਇਹ ਇੱਕ ਮਹਾਂਪੁਰਖ ਹੈ, ਇਹ ਖੁਦਾ ਹੈ। ਮੈਂ ਤੇ ਇਹ ਜਾਣ ਗਿਆ ਕਿ ਜੇ ਮੇਰਾ ਸ਼ਹਿਰ ਵਸ ਰਿਹਾ ਹੈ ਤੇ ਤੇਰੇ ਪੁੱਤਰ ਦੇ ਕਰਕੇ ਵਸ ਰਿਹਾ ਹੈ। ਹੇ ਕਾਲੂ, ਤੇਰੇ ਪੁੱਤਰ ਦੇ ਦਰਸ਼ਨ ਕਰਨ ਦਾ ਸਦਕਾ ਅੱਜ ਮੈਂ ਨਿਹਾਲ ਹੋ ਗਿਆ, ਖੁਸ਼ ਹੋ ਗਿਆ, ਮੈਨੂੰ ਸ਼ਾਂਤੀ ਪ੍ਰਾਪਤ ਹੋ ਗਈ ਹੈ। ਕਾਲੂ, ਤੂੰ ਵੀ ਨਿਹਾਲ ਹੈ ਕਿ ਤੇਰੇ ਘਰ ਐਸਾ ਪੁੱਤਰ ਪੈਦਾ ਹੋਇਆ ਹੈ। ਹੁਣ ਕਾਲੂ ਆਖਣ ਲੱਗਾ, ਰਾਏ ਜੀ, ਜੋ ਤੁਸੀਂ ਆਖਦੇ ਜੇ, ਇਸ ਗੱਲ ਦਾ ਪਤਾ ਤੇ ਫੇਰ ਲੱਗੇਗਾ ਜੇ ਵੱਡਾ ਹੋ ਕੇ ਕੋਈ ਕੰਮ ਕਰੇਗਾ। ਅਜੇ ਤੇ ਨਾਨਕ ਕੰਮ ਕੋਈ ਕਰਦਾ ਨਹੀਂ, ਸਗੋਂ ਕੰਮ ਕਰਕੇ ਬਾਹਰੋਂ ਕੁਝ ਲਿਆਉਣਾ ਚਾਹੀਦਾ ਹੈ, ਪਰ ਜੋ ਕੁਝ ਘਰੋਂ ਲੈ ਕੇ ਜਾਂਦਾ ਹੈ ਉਹ ਬਾਹਰ ਗਵਾ ਕੇ ਆ ਜਾਂਦਾ ਹੈ। ਸੋ ਇਸ ਕਰਕੇ ਜਦੋਂ ਨਾਨਕ ਕੁਝ ਕਮਾ ਕੇ ਲਿਆਏਗਾ, ਫੇਰ ਜਾਣਾਂਗੇ ਕਿ ਮੈਂ ਨਿਹਾਲ ਹੋਇਆ ਹਾਂ। ਤਾਂ ਇਹ ਗੱਲ ਰਾਏ ਬੁਲਾਰ ਨੂੰ ਕਾਲੂ ਆਖ ਕੇ ਆਪਣੇ ਘਰ ਨੂੰ ਆ ਗਿਆ। ਰਾਏ ਬੁਲਾਰ ਨੇ ਇੱਕ ਕੌਤਕ ਹੋਰ ਵੇਖਿਆ। ਗੁਰੂ ਨਾਨਕ ਪਾਤਸ਼ਾਹ ਜੀ ਫੇਰ ਇੱਕ ਦਿਨ ਮੱਝਾਂ ਚਾਰਨ ਵਾਸਤੇ ਗਏ। ਇਸੇ ਤਰ੍ਹਾਂ ਦੁਪਹਿਰ ਹੋਈ ਹੈ, ਇੱਕ ਦਰਖਤ ਦੇ ਪਰਛਾਵੇਂ ਦੇ ਹੇਠਾਂ ਲੰਮੇ ਪਏ ਨੇ। ਤਾਂ ਰਾਏ ਬੁਲਾਰ ਨੇ ਆਪਣੇ ਅੱਖੀਂ ਵੇਖਿਆ, ਜਿਸ ਦਰਖਤ ਦੇ ਹੇਠਾਂ ਗੁਰੂ ਨਾਨਕ ਪਾਤਸ਼ਾਹ ਜੀ ਸੁੱਤੇ ਨੇ, ਉਸ ਦਾ ਪਰਛਾਵਾਂ ਨਹੀਂ ਫਿਰਿਆ। ਉਸ ਦਾ ਪਰਛਾਵਾਂ ਅਜੇ ਵੀ ਗੁਰੂ ਨਾਨਕ ਪਾਤਸ਼ਾਹ ਤੇ ਹੈ। ਉਹ ਦਰਖਤ ਵੀ ਸੇਵਾ ਲੁੱਟ ਰਿਹਾ ਹੈ। ਬਾਕੀ ਜੋ ਦਰਖਤ ਹਨ, ਉਹਨਾਂ ਦੇ ਪਰਛਾਵੇਂ ਦੂਸਰੇ ਪਾਸੇ ਚਲੇ ਗਏ ਨੇ। ਰਾਏ ਬੁਲਾਰ ਫੇਰ ਖੇਤਾਂ ਨੂੰ ਫੇਰਾ ਮਾਰਦਾ ਆਇਆ। ਜਦੋਂ ਇਹ ਪਰਛਾਵੇਂ ਵਾਲਾ ਕੌਤਕ ਵੇਖਿਆ ਤਾਂ ਰਾਏ ਬੁਲਾਰ ਫਿਰ ਹੈਰਾਨ ਹੋ ਗਿਆ ਵੇਖ ਕੇ। ਦੂਰੋਂ ਹੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਤੇ ਸੀਸ ਝੁਕਾਇਆ, ਬੰਦਗੀ ਆਖੀ, ਚਲਿਆ ਗਿਆ। ਤਾਂ ਆਖਣ ਲੱਗਾ ਜਾ ਕੇ ਕਾਲੂ ਨੂੰ, ਕਾਲੂ, ਤੇਰਾ ਪੁੱਤਰ ਨਾਨਕ ਕੋਈ ਪੂਰਨ ਪੁਰਖ ਹੈ। ਮੈਂ ਇਸ ਦੀਆਂ ਜੋ ਵੀ ਗੱਲਾਂ ਵੇਖੀਆਂ, ਹੈਰਾਨ ਕਰਨ ਵਾਲੀਆਂ ਵੇਖੀਆਂ। ਅੱਗੇ ਖੇਤੀ ਵੇਖੀ ਹਰੀ ਭਰੀ ਹੋਈ, ਫਿਰ ਵੇਖਿਆ ਸੱਪ ਨੇ ਪਰਛਾਵਾਂ ਕੀਤਾ, ਹੁਣ ਵੇਖਿਆ ਦਰਖਤ ਵੀ ਪਰਛਾਵਾਂ ਕਰ ਰਹੇ ਨੇ, ਉਹਨਾਂ ਦਾ ਪਰਛਾਵਾਂ ਉੱਥੇ ਹੀ ਖਲੋਤਾ। ਰਾਏ ਬੁਲਾਰ ਉਸਤਤ ਕਰਦਾ ਰਿਹਾ। ਤਾਂ ਇਸ ਤਰ੍ਹਾਂ ਉਸਤਤ ਕਰਦਾ ਕਰਦਾ ਹੀ ਆਪਣੇ ਘਰ ਨੂੰ ਚਲਾ ਗਿਆ। ਪਰ ਗੁਰੂ ਸਾਹਿਬ ਜੀ ਦੀ ਚਾਲੀ ਉਹ ਰਹੀ ਹੈ, ਉਹ ਘਰ ਦੇ ਕੰਮ ਵੱਲ ਬਹੁਤਾ ਧਿਆਨ ਨਹੀਂ ਕਰਦੇ। ਤੇ ਪਿਤਾ ਆਖਦਾ, ਪੁੱਤਰ, ਤੇਰੇ ਕਰਕੇ ਮੈਨੂੰ ਲੋਕ ਉਲਾਂਭੇ ਦਿੰਦੇ, ਆਖਦੇ ਨਾਨਕ ਕੰਮ ਕੋਈ ਨਹੀਂ ਕਰਦਾ, ਮੈਂ ਕੀ ਕਰਾਂ, ਤੂੰ ਕੁਝ ਸਮਝ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਆਖਦੇ ਨੇ, ਪਿਤਾ ਜੀ, ਜੋ ਤੁਸੀਂ ਆਖੋਗੇ ਮੈਂ ਉਹੀ ਕਰਾਂਗੇ।
ਅੱਗੇ ਮਾਤਾ ਪਿਤਾ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸਮਝਾਉਂਦੇ ਨੇ, ਗੁਰੂ ਸਾਹਿਬ ਜੀ ਉਹਨਾਂ ਦੀਆਂ ਗੱਲਾਂ ਦੇ ਕੀ ਉੱਤਰ ਦਿੰਦੇ ਨੇ, ਇਹ ਸਾਖੀ ਲੈ ਕੇ ਫਿਰ ਛੇਤੀ ਹਾਜ਼ਰ ਹੋਵਾਂਗੇ। ਜੇ ਇਹ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਸੋ ਇਸੇ ਤਰ੍ਹਾਂ ਆਪਣੇ ਕੀਮਤੀ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸੋ। ਜਿਨ੍ਹਾਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਜੋ ਵੀਡੀਓ ਨਵੀਂ ਛੇਤੀ ਤੁਹਾਡੇ ਤੱਕ ਪਹੁੰਚ ਸਕੇ। ਮਹਾਰਾਜ ਕਿਰਪਾ ਕਰਨ, ਆਸਾਂ ਮੁਰਾਦਾਂ ਸੰਗਤਾਂ ਦੀਆਂ ਪੂਰੀਆਂ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।